ਨਮਸ਼ਾਤ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਵਾਸ਼ਾ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਅੱਜ ਅਸੀਂ ਪਹੁੰਚੇ ਆ ਪਿੰਡ ਰਕੜਾਟਾ ਹ ਜਿੱਥੇ ਸ਼੍ਰੀ ਸੇਧ ਬਾਬਾ ਵਾਲਕਨਾਥ ਜੀ ਦਾ ਅੱਜ 65ਵਾਂ ਵਿਸ਼ਾਲ ਪੰਡਾਰਾ ਸ਼੍ਰੀ ਸੇਧ ਬਾਬਾ ਵਾਲਕਨਾਥ ਜੀ ਦੀ ਅਪਾਰ ਕਿਰਪਾ ਅਤੇ ਭਗਤ ਸੁਰਿੰਦਰ ਜੀ ਜੋ ਕਿ ਬ੍ਰਾਮਲੀ ਨੇ ਉਹਨਾਂ ਦੇ ਆਸ਼ੀਰਵਾਦ ਸਦਕਾ ਬੜੀ ਧੂਮ ਧਾਮ ਦੇ ਨਾਲ ਸ਼ਰਧਾ ਪੂਰਵਕ ਸ਼ਰਦਾ ਪੂਰਵਕ ਭਗਤ ਵਿਜੇ ਕੁਮਾਰ ਨૈયਰ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਮਨਾਇਆ ਜਾ ਰਿਹਾ ਹੈ ਸੋ ਇਹਦੇ ਵਿੱਚ ਅੱਜ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦਾ ਲੰਗਰ ਲੱਗਾ ਹੋਇਆ ਹੈ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਆ ਤੁਹਾਨੂੰ ਇੱਧਰ ਦਿਖਾ ਦਈਏ ਅ ਟਿੱਕੀਆਂ ਦਾ ਲੰਗਰ ਲੱਗਿਆ ਆ ਭੱਲਿਆਂ ਦਾ ਲੰਗਰ ਵੀ ਲੱਗਿਆ ਹੋਇਆ ਆ ਤੁਸੀਂ ਦੇਖ ਰਹੇ ਹੋ ਕਿਵੇਂ ਸੰਗਤਾਂ ਲੰਗਰ ਛਕ ਰਹੀਆਂ ਨੇ ਟਿੱਕੀਆਂ ਦਾ ਲੰਗਰ ਹਾਂ ਭਗਤ ਵੀਰੇ ਕੁਮਾਰ ਨૈયਰ ਜਿਹਦੀ ਰਹਿ ਨਮਾਈ ਦੇ ਹੇਠ ਇਹ ਜਿਹੜਾ 65ਵਾਂ ਮਸ਼ਾਲ ਪੰਡਹਾਰਾ ਸ੍ਰੀ ਸੇਤਬਾਬਾ ਵਾਲਕਨਖ ਜੀ ਦੇ ਮੰਦਿਰ ਰਕਨਟਾ ਹਵੇਖੇ ਕਰਵਾਇਆ ਜਾ ਰਿਹਾ ਹੈ ਇਧਰ ਵੀ ਦਿਖਾ ਲਈਏ ਤੁਹਾਨੂੰ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚੱਲ ਰਿਹਾ ਆ ਸੋ ਹਲਵਾਈ ਬਾਬਾ ਜੀ ਦਾ ਭੰਡਾਰਾ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਦੇ ਭੰਡਾਰੇ ਵਿੱਚ ਜਿਹੜਾ ਜਲੇਬੀਆਂ ਦਾ ਲੰਗਰ ਅਤੁੱਟ ਵਰਤਾਇਆ ਜਾਣਾ ਉਹ ਵੀ ਤੁਹਾਨੂੰ ਦਿਖਾ ਰਹੇ ਆ ਜੀ ਹਲਵਾਈ ਸਹਿਬਾਨ ਸਾਡੇ ਪਿੰਡ ਦੇ ਸੇਵਾਦਾਰ ਸਰਦਾਰ ਚੰਦ ਸਿੰਘ ਜੀ ਆਪਣੀ ਸੇਵਾ ਨਿਭਾ ਰਹੇ ਨੇ ਜੀ ਜਲੇਬੀਆਂ ਦੇ ਉੱਤੇ ਸੇਵਾ ਕਰ ਰਹੇ ਨੇ ਜੀ ਆ ਚਾਪ ਪਕੌੜਿਆਂ ਦਾ ਲੰਗਰ ਜਿਹੜਾ ਚੱਲ ਰਿਹਾ ਆ ਹਲਵਾਈ ਸਹਿਵਾਨ ਪਕੌੜੇ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਦੇਖ ਰਹੇ ਹੋ ਨਮਸ਼ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਰਿਪੋਰਟ ਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਭੰਡਾਰਾ ਹਰ ਸਾਲ ਭਗਤ ਸਰਿੰਦਰ ਕੁਮਾਰ ਜੀ ਤੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ અપਾਰ ਕਿਰਪਾ ਦੇ ਨਾਲ ਜਿਹੜਾ ਪੌਣਾ ਹਰੀ ਦੀ ਗਪਾਰ ਕਿਰਪਾ ਦੇ ਨਾਲ ਭਗਤ ਵਿਜੇ ਕੁਮਾਰ ਨਈਅਰ ਜੀ ਹੁਣਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਮਲਾਇਆ ਜਾਂਦਾ ਇਹ ਅੱਜ 65ਵਾਂ ਵਿਸ਼ਾਲ ਭੰਡਾਰਾ ਆ ਬਾਬਾ ਜੀ ਦੇ ਮੰਦਿਰ ਪਿੰਡ ਰਕਣਾਟਾ ਹਵੇਖੇ ਜਿਹੜਾ ਲੱਗਿਆ ਹੋਇਆ ਆ ਆ ਇਸ ਸਬੰਧੀ ਭਗਤ ਵਿਜੇ ਕੁਮਾਰ ਜੀ ਹੁਣਾਂ ਨਾਲ ਗੱਲ ਕਰਾਂਗੇ ਜੀ ਹਾਂਜੀ ਸੋ ਸੰਗਤਾਂ ਨੂੰ ਇਲਾਕਾ ਨਿਵਾਸੀਆਂ ਨੂੰ ਇਹ ਹੀ ਬੇਨਤੀ ਹੈ ਕਿ ਅੱਜ ਪੈਟਮਾ ਭਾਸ਼ੇ ਪਿੰਡ ਆਲਾ ਸਿੱਧ ਬਾਬਾ ਬਲਕਨਾਥ ਪਿੰਡ ਰਕੜਾ ਤਹਾਬੇ ਕੇ ਹੋ ਰਿਹਾ ਹੈ ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹਮ ਹਮਾ ਕੇ ਇਸ ਮੰਡਾਰੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ ਤੇ ਅੱਜ ਰਾਤ ਨੂੰ ਇਸੇ ਤਰੀਕੇ ਦੇ ਨਾਲ ਦੁਪਹਿਰੇ ਚੌਂਕੀ ਲੱਗੇਗੀ ਬਾਬਾ ਜੀ ਦੀ ਸ਼ਾਮ ਨੂੰ ਮੁਕੇਸ਼ ਇਨਾਇਤ ਜੀ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ ਇਸੇ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੋਮਾ-ਹਵਾ ਕੇ ਪਹੁੰਚ ਦੀ ਕਿਰਪਾਲਤਾ ਕਰੋ ਜੀ ਆ ਇਸੇ ਤਰ੍ਹਾਂ ਜੁੜੇ ਰਹਿਣਾ ਜੀ ਤੁਸੀਂ ਸਾਡੇ ਨਾਲ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਆ ਇਹ ਜਿਹੜੀਆਂ ਤੁਸੀਂ ਮੂਰਤੀਆਂ ਦੇਖ ਰਹੇ ਹੋ ਪਿੰਡ ਰਕਣਾ ਢਾਹ ਦੇ ਵਿੱਚ ਮੰਦਿਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ ਤੇ ਰਾਜਾ ਪ੍ਰਥਵੀਨਾਥ ਜੀ ਦੀ ਅ ਇਸ ਮੰਦਰ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਦਾ ਮੰਦਰ ਵੀ ਸਥਾਪਿਤ ਕੀਤਾ ਗਿਆ ਆ ਸੋ ਤੁਸੀਂ ਦੇਖ ਰਹੇ ਹੋ ਇਸ ਮੰਦਰ ਨੂੰ ਕਿਵੇਂ ਰੰਗ-ਬਰੰਗੀਆਂ ਲੜੀਆਂ ਦੇ ਨਾਲ ਸ਼ਿੰਗਾਰਿਆ ਗਿਆ ਆ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਜੁੜੇ ਨੇ ਇਸੇ ਪਿੰਡ ਤੋਂ ਸ਼੍ਰੀ ਰਾਜਕੁਮਾਰ ਜੀ ਨૈયਰ ਜਿਹੜੇ ਕਿ ਬਹੁਤ ਸਾਰੀਆਂ ਚਿੱਠੀਆਂ ਰੇਡੀਓ ਸਟੇਸ਼ਨ ਨੂੰ ਲਿਖਦੇ ਰਹੇ ਨੇ ਆ ਤੁਸੀਂ ਦੇਖ ਰਹੇ ਹੋ ਜੀ ਰਾਜਕੁਮਾਰ ਜੀ ਨૈયਰ ਇਹਨਾਂ ਦੇ ਨਾਲ ਗੱਲ ਕਰਾਂਗੇ ਜੀ ਅੱਜ ਤੁਹਾਡੇ ਪਿੰਡ ਵਿੱਚ ਕੀ ਹੋ ਰਿਹਾ ਹੈ ਨਾ ਟਿਪੇਂ ਵੀ ਬਾਬੇ ਦਾ ਪਨਾਰਾ ਹੋ ਜਾ ਪਹਿੜਵਾ ਬੜੀ ਧੂਂਦ ਉਹਨਾਂ ਮਨਾ ਰਹੇ ਨੇ ਹਰ ਸਾਲ ਹੁੰਦਾ ਹੀ ਪਢਾਰਾ ਬਹੁਤ ਪੜਾ ਦੁਨੀਆ ਬਹੁਤ ਆਉਂਦੀ ਦੂਰ ਦੂਰ ਚੱਲ ਕੇ ਬਾਸ ਦੇ ਪਰਦੇਸੀ ਵੀ ਆਇਆ ਵਾ ਰੇਡੀਓ ਤੇ ਟਰਬੀਲ ਸਿੰਗਰ ਆ ਇਹ ਸੀ ਰਾਜਕਮਰ ਜੀ ਸਾਡੇ ਨਾਲ ਜੁੜੇ ਨੇ ਇਸ ਦਰਬਾਰ ਦੇ ਸੇਵਾਦਾਰ ਅ ਰਜੀਵ ਕੁਮਾਰ ਉਰਫ ਬੋਵੀ ਨૈયਰ ਜੀ ਉਹਨਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ ਜੀ ਹਾਂ ਜੀ ਅੱਜ 65ਵੇਂ ਬਾਰ্ষিকী ਚਾਲੇ ਦੀ ਦੂਜੇ ਪੜਾ ਦਾ ਇਹ বার্ষিক ਪੰਡਹਾਰਾ ਜਿਹੜਾ ਵਿਸ਼ਾਲ ਪੰਡਹਾਰਾ ਹੈ ਸਮੂਹ ਸੰਗਤਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਧੂਮ-ਤਾਮ ਨਾਲ ਮਨਾਇਆ ਜਾ ਰਿਹਾ ਹੈ ਸੋ ਅੱਜ ਸੰਗਤਾਂ ਦਾ ਤਨਤਾ ਲੱਗਿਆ ਹੋਇਆ ਹੈ ਜੀ ਚਾਹ ਪਗੋੜਿਆਂ ਦਾ ਟਿੱਕੀਆਂ ਦਾ ਭੱਲੇ ਚਾੜ ਦਾ ਲੰਗਰ ਚੱਲ ਰਿਹਾ ਹੈ ਤੇ ਇਸ ਤੋਂ ਪ੍ਰਾਂਤ ਬਾਬਾ ਜੀ ਦੀ ਜੋ ਦੁਪਹਿਰ ਦੀ ਚੌਂਕੀ ਹੈ ਬਾਅਦ ਦੇ ਪ੍ਰਦੇਸੀ ਤੇ ਬਾਕੀ ਉਹਨਾਂ ਦੇ ਸਾਰੇ ਛੋਟੇ ਵੱਡੇ ਭਰਾ ਉਹਨਾਂ ਦੇ ਨਾਲ ਬਾਬੇ ਦੀ ਚੌਂਕੀ ਵਿੱਚ ਪੇਟਾਂ ਪੇਸ਼ ਕਰਨਗੇ ਗਾਣਗੇ ਤੇ ਉਸ ਤੋਂ ਅਪਰਾਧ ਬਾਬਾ ਜੀ ਦਾ ਜੋ ਵਿਸ਼ਾਲ ਭੰਡਾਰਾ ਉਹ ਚੱਲੇਗਾ ਤੇ ਰਾਤ ਨੂੰ ਮੁਕੇਸ਼ ਨਾਇਤ ਜੀ ਜਲੰਧਰ ਵਾਲੇ ਸੰਗਤਾਂ ਨੂੰ ਆਪਣੇ ਭੇਟਾਂ ਨਾਲ ਮੰਤਰਮੋਤ ਕਰਕੇ ਨਿਹਾਲ ਕਰਨਗੇ ਸੋ ਇਸ ਤੋਂ ਬਾਅਦ ਬਾਬਾ ਜੀ ਦਾ ਜੋ ਤੀਜਾ ਪੜਾਇਆ ਉਹ ਹੈਗਾ ਜੀ ਚਾਲਾ ਜੋ ਕਿ 3 April ਦਿਨ ਵੀਰਵਾਰ ਨੂੰ ਇਸ ਪਿੰਡ ਤੋਂ ਨੌ ਬੱਸਾਂ ਦਾ ਇਹ ਚਾਲਾ ਰਵਾਨਾ ਹੋਵੇਗਾ ਸੋ ਇਸ ਦੇ ਨਾਲ ਹੀ ਅਸੀਂ ਬਾਬਾ ਜੀ ਅੱਗੇ ਇਹ ਵੀ ਦੁਆ ਕਰਾਂਗੇ ਬਾਬਾ ਜੀ ਚਾਰੇ ਪਾਸੇ ਸੁੱਖ ਸ਼ਾਂਤੀ ਖੁਸ਼ਹਾਲੀ ਸੁੱਖ ਸਮ੍ਰiddhi ਹੋਵੇ ਪੂਰੇ ਸੰਸਾਰ ਵਿੱਚ ਤੁਹਾਡੇ ਨਾਮ ਦੀ ਤੇ ਬਾਕੀ ਬਾਬਾ ਜੀ ਸਭ ਦਾ ਭਲਾ ਕਰਨ ਸਭ ਨੂੰ ਤੰਦਰੁਸਤੀ ਆ ਵਾਸਨ ਸਭਨਾਂ ਦੀ ਮਿਹਰਾ ਪ੍ਰਿਆਰਤ ਲਓ ਜੀ ਕੁਝ ਜਿਕਰਾ ਪਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਮਤਲਬ ਹਮ ਹਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ ਤੁਹਾਡੇ ਸਹਿਯੋਗ ਨਗਦ ਦੇ ਸਹਿਯੋਗ ਨਾਲੇ ਕੰਮ ਹੋਣਾ ਬਾਕੀ ਪੀਰਾਂ ਦੇ ਦਰਬਾਰ ਤੇ ਵੀ ਤੁਸੀਂ ਸਾਰੀ ਰਹਿਮਤ ਕਰਨੀ ਹੈ ਜੈ ਬਾਬੇ ਦੀ ਜੈ ਇੱਕ ਹੋਰ ਜ਼ਰੂਰੀ ਸੂਚਨਾ ਜੀ 27 ਤਰੀਕ ਦਿਨ ਵੀਰਵਾਰ ਨੂੰ ਪੀਰਾਂ ਦੇ ਸਥਾਨ ਤੇ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਹੋ ਰਿਹਾ ਐ ਸੋ ਸਾਰੀਆਂ ਸੰਗਤਾਂ ਨੇ ਵੀਰਵਾਰ 27 ਅਦਿਕ ਨੂੰ ਪਿੰਡ ਦੇ ਲਖ ਦਾਤਾ ਰੋਜਾ ਪੀਰਾਂ ਦੇ ਸਥਾਨ ਤੇ ਪਹੁੰਚ ਕੇ ਵਿਸ਼ਾਲ ਭੰਡਾਰੇ ਵਿੱਚ ਰੌਣਕ ਨੂੰ ਵਧਾਣਾ ਅਤੇ ਉੱਤੇ ਵੀ ਸਵੇਰ ਵੇਲੇ ਚਾਹ ਪਕੌੜੇ ਦੁਪਹਿਰ ਨੂੰ ਭੰਡਾਰਾ ਤੇ ਕਲਾਕਾਰ ਵੀ ਹੋਣਗੇ ਤੇ ਇਸੇ ਤਰ੍ਹਾਂ ਹੀ ਸਾਰਿਆਂ ਨੇ ਹਮਮਹਾ ਕੇ ਪਹੁੰਚਣਾ ਕਿਉਂਕਿ ਇਹ ਵੀ ਨਗਰ ਦਾ ਜਿਹੜਾ ਕੰਮ ਹੈ ਇਹ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ ਤੋਂ ਸਾਡੇ ਦਰਬਾਰ ਦੇ ਮੁਖੀ ਸਾਡੇ ਅੰਕਲ ਜੀ ਬਖਤਾਵਰ ਸਿੰਘ ਜੀ ਸੋ ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਨਕਲ ਲੰਮੀ ਉਮਰਾਂ ਵਕਸ਼ਣ ਤੰਦਰੁਸਤੀਆਂ ਵਕਸ਼ ਇਹਦੇ ਨਾਲ ਹੀ ਜਕਾਰਾ ਪਣਾ ਹਰੀ ਜੀ ਦਾ ਬਹੁਤ ਸਾਜੇ ਦਰਵਾਜ਼ ਕੀ ਦੇਵਾ ਮਾਤਾ ਦੀ ਕਿਰਪਾ ਹਾਂ ਹਾਂ ਦੇਵਾ ਜੈ ਜੀ ਦੇ ਜੈ ਜੀ ਦੇ thank <laughs> you he gave ਘੜੀ ਮੈਨੂੰ ਬਾਬਾ ਜੀ ਦੇ ਨਾਮ ਵਾੜੀ ਲੋਰੇ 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 ਘੜ ਵਿੱਚ ਸਿੰਘੀ ਤੇ ਸਵਾਰੀ ਦੀ ਦੀ ਨੋਰੇ ਘੜੀ ਮੈਨੂੰ ਜੋਗੀ ਜੀ ਦੇ ਨਾਮ ਵਾੜੀ ਲੋਰੇ ਘੜੀ ਮੈਨੂੰ ਬਾਬਾ ਜੀ ਦੇ ਨਾਮ ਵਾੜੀ ਲੋਰੇ ਘੜੀ ਮੈਨੂੰ ਬਾਬਾ ਜੀ ਦੇ ਨਾਮ ਵਾੜੀ ਲੋਰੇ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਨਿੱਕੇ ਨਿੱਕੇ ਪੈਰਾਂ ਨਾਲ ਨਿੱਕੇ ਨਿੱਕੇ ਪੈਰਾਂ ਨਾਲ ਸੋਹਣੀ ਜੀ ਦੀ ਤੋਹਰੇ ਰੇ ਰੇ ਤੁਪਾਪਾ ਜੀ ਦੇ ਨਾਮ ਦਾ ਕੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ ਜੈ ਹੋ ਜੈ ਹੋ ਜੈ ਹੋ ਜੈ ਹੋ ਨਸ਼ਾ ਉਹਦੇ ਨਾਮ ਵਾਲਾ ਵੱਖਰਾ ਏ ਜੱਗ ਤੋਂ ਪ੍ਰਿੰਸੀਪਲ ਜੀ ਐਸਐਫ ਕਾਸਟ ਸੀਨੀਅਰ ਕੈਂਡੀਲ ਟੂ ਨੰਬਰਸ ਹੈ ਇੰਦੂ ਸਿੰਘ ਮਾਹੀ ਤੇ ਸਾਡੇ ਜਿਹੜਾ ਸਕੂਲ ਹੈਗਾ ਇਹ ਕੱਢੀ ਦਾ ਰੋਡ ਤੇ ਸਥਿਤ ਹੈਗਾ ਏ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਜੀਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਤਲਾਇਆ ਹੈਗਾ ਜਿਹਦੇ ਵਿੱਚ ਪੀ ਨਾਸੂ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ మీడియం ਦੇ ਵਿੱਚ ਜਿਹੜੇ ਬੱਚੇ ਸਾਡੇ ਦੇ ਪੜ੍ਹ ਰਹੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਐ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ మీడియం ਜਿਹੜਾ ਕੀਤਾ ਹੈਗਾ ਉਹਦੇ ਵਿੱਚ ਹੀ ਸਾਡੇ ਦੇ ਜਿਹੜਾ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਬੱਦ ਤੋਂ ਬੱਦ ਜਿਹੜੇ ਬੱਚੇ ਜਿਹੜੇ ਇੱਥੇ ਦਾਖਲਾ ਪਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਛੇਮ ਤੋਂ ਲੈ ਕੇ ਬਾਅਦਮੀ ਕਲਾਸ ਤੱਕ ਸਾਡੇ ਏ ਕਲਾਸਾਂ ਜਿਹੜੀਆਂ ਹੈਗੀਆਂ ਆ ਸਭ ਦੇ ਪਲੱਸ 1 ਪਲੱਸ 2 ਜਿਹੜੀ ਆ ਕਮਾਸ ਵਿੱਚ ਜਿਹੜੀ ਆ ਕਿੰਨੀ ਦਿੱਤੀ ਹੈਗੀ ਆ ਤੇ ਇਸ ਇਹ ਗੱਲ ਹੈਗਾ ਸਾਡੇ ਵਿਦਿਅਕ ਲੋਕਾਂ ਚ ਚੱਲ ਰਹੀਆਂ ਨੇ ਆਈਆਂ ਸੋ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਲਿਆਓ ਆਪਣੇ ਬੱਚਿਆਂ ਨੂੰ ਜਿਹੜਾ ਹੈ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਹੈ ਇਹ ਇਹ ਮੌਕੇ ਦਾ ਮੌਕਾ ਦੇਉਦੇ ਧੰਨਵਾਦ ਇਹ ਸੱਜਣਾ ਸਿੰਘ ਭਗਸੇ ਸਿੰਘ ਨਗਰ ਦਾ ਸਵਰਥ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇਰ ਦੰਬੀਅਤੇ ਤਾਰੀਆਂ ਸਰਕਾਰੀਆਂ ਲੈ ਕੇ حاضر ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ